thank you

ਲੱਤੋ ਕੇ ਸੀ ਰੱਖੋ ਨਾ ਤੱਕ ਪਕਵਾਲ ਕੇ ਨਜ਼ੀਕ ਲੱਗੇ ਅਗੀ ਸਾਭੀ ਕੰਪਰ ਤੋਂ ਤਾਰੂਨੀ ਦੀ ਦਰ ਤੇ ਗੁਰੂ ਦੀ ਅੱਗੇ ਇਹ ਫੋਟ ਨੰਬਰ ਤੋਂ ਗੁਰਦਾਰ ਤਾਰ ਸਿੰਘ ਹੱਥ ਤੋਂ ਮੇਤਲ ਸੀ ਇਨਾ ਤਰਨਾਵਾਲ ਹਰੀਆਂ ਵੇਲਾ ਜੱਥੇਬੰਦੀ ਦੇ ਕੋੜ ਸਵਾਰ ਸਿੰਘਾਂ ਵੱਲੋਂ ਨੇਜਾ ਵਜ ਦੇ ਜੋਰ ਦਿਖਾਏ ਜਾ ਰਹੇ ਨੇ ਬਹੁਤ ਹੀ ਚੜ੍ਹਨੀ ਕਲਾ ਦੇ ਨਾਲ ਹਵਾ ਨਾਲ ਗੱਲਾਂ ਘੋੜੇ ਤੇ ਸੰਘਾ ਦੇ ਵੱਲ ਕਿੱਲੇ ਪੁੱਟੇ ਜਾ ਰਹੇ ਨੇ ਕਿਥੇ ਜਿਹੜਾ ਸਮਾਗਮਾ ਦੇ ਵਿੱਚ ਪਿੰਡ ਚੇਲਾ ਦੀਆਂ ਸੋਚੀਆਂ ਸੰਗਤਾਂ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਉੱਥੇ ਹੀ ਸਮਾਰਕਵਾਸੀ ਸਰਦਾਰ ਜੈਲ ਸਿੰਘ ਜੀ ਦੀ ਸਮੂਹੀ ਫਲਵਾੜੀ ਸਰਦਾਰ ਬਲਵਿੰਦਰ ਸਿੰਘ ਜੀ ਸਰਦਾਰ ਜਗਤਾਰ ਸਿੰਘ ਜੀ ਸਰਦਾਰ ਸਰੰਗੀ ਸਿੰਘ ਜੀ ਵੱਲੋਂ ਬੇਅੰਤ ਸੇਵਾਵਾਂ ਜਿੱਥੇ ਬੰਦੀ ਦੇ ਅੰਦਰ ਕੀਤੀਆਂ ਜਾ ਰਹੀਆਂ ਨੇ ਨਲਪਤ ਦੀ ਬੇਅੰਤ ਸੇਵਾ ਕੀਤੀ ਹੈ ਨੀ ਦੀ ਸੇਵਾ ਕੀਤੀ ਹੈ ਅਮਰਦੇਵਲੇ ਵੀ ਜਿਸ ਹੁਣੀ ਸਾਹਿਬ ਜੀ ਭੋਗ ਪਾਏ ਉਪਰੰਤ ਦੀਵਾਨ ਸਜਾਇਆ ਗਿਆ ਜਥੇਦਾਰ ਬ라우ਦੀ ਸਿੰਘ ਜੀ ਕਨੇਡਾ ਉਹਨਾਂ ਵੱਲੋਂ ਵੀ ਜਲ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ ਕੋਲਡ ਡਰਿੰਕ ਦੀ ਤੇਲੇ ਪਰ ਕੌਟੀਆਂ ਤੋਂ ਬਾਬਾ ਗੁਰਦੇਵ ਸਿੰਘ ਜੀ ਹਰਦਵਾਨ ਪਰ ਤੋਂ ਗਿਆਨੀ ਗੁਰਪ੍ਰੀਤ ਸਿੰਘ ਜੀ ਕਿਉਂਕਿ ਹਜੂਰੀ ਕਥਾ ਵਾਚਕ ਨੇ ਜੇ ਜੇ ਸਾਡੇ ਹਾਜ਼ਰ ਹੋਏ ਨੇ ਔਰ ਜੇਰ ਬਾਬਾ ਸੁਮਿੰਦਰ ਸਿੰਘ ਜੀ ਹੋ ਜਾਈਏ ਮਹਾਵਰਖਾਲੋ ਵੀ ਦਰਸ਼ਨ ਕਰ ਲੈਣ ਲਈਏ ਥੋੜਾ ਜਿਹਾ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਵੀ ਭਾਈ ਨਿਜਾਨ ਸਿੰਘ ਨੇ ਕੋਠਾ ਭਜਾਇਆ ਤੇ ਲੈ ਗਿਆ ਕਿਲਾ ਪੋਟ ਮਰਤਵੀਰ ਸਿੰਘ ਲੈ ਗਿਆ ਜੀ ਦੋ ਕਿਲੇ ਉਹਨਾਂ ਵੱਲੋਂ ਵੀ ਜੱਪੇ ਘੋੜੇ ਦਾ ਮੈਦਾਨ ਛੱਡੀ ਗਈ ਆ ਜੀ ਤੇ ਲੱਗਾ ਕਿਲਾ ਪੁੱਟ ਕੇ ਲੱਗ ਕੇ ਤੇ ਰਗ ਜਾਵੇ ਫਿਰ ਮਨਜੋਤ ਸਿੰਘਾਂ ਦੀ ਦੌੜ ਖੱਡੀ ਆ ਭਾਈ ਜੀਤਾ ਸਿੱਧਾ ਕੋੜਾ ਰਹਿ ਗਿਆ ਕਿਲਾ ਭਾਈ ਸਖਦੇਵ ਸਿੰਘ ਜੀ ਮਹਾਂਤਰੀ ਪੱਟੀ ਵਾਲੇ ਉਹ ਵੀ ਆਹਰਪੁਰਾ ਦੇ ਨਾਲ ਹਾਜ਼ਰੀਆਂ ਭਰ ਰਹੇ ਨੇ ਭਾਈ ਬਾਲਾ ਸਿੰਘ ਜੋਸ਼ੀਏ ਇਸੇ ਨਗਰ ਦੇ ਨੇ ਉਹਨਾਂ ਵੱਲੋਂ ਵੀ ਕਿਲਾ ਪੁੱਟ ਲਿਆ तेरे इतिहास न पड़े